ਪੰਜਾਬ ਦੇ ਅੰਦਰ ਜਿਹੜਾ ਪੈਡੀ ਔਰ ਵੀਟ ਦਾ ਸੀਜ਼ਨ ਹੁੰਦਾ ਹੈ, ਬੜਾ ਬਿਗੇਸਟ ਮੂਵਮੈਂਟ ਪੰਜਾਬ 'ਚ ਹੁੰਦੀ ਹੈ। ਸੋ ਇਸ ਸੀਜ਼ਨ ਦੇ ਦੌਰਾਨ ਇਸ ਵਾਰ ਜਿਹੜਾ ਸਾਨੂੰ ਕੇਂਦਰੀ ਪੂਲ ਦੇ ਵੱਲੋਂ ਟਾਰਗੇਟ ਮਿਲਿਆ, ਉਹ 124 ਲੱਖ MT ਦਾ ਮਿਲਿਆ। ਸੋ ਉਹਦੇ ਲਈ ਜਿਹੜੀ CCL ਹੈ, RBI ਵੱਲੋਂ ਸਾਨੂੰ 28,894 ਕਰੋੜ ਰੁਪਈਆ ਉਹ ਵੀ ਆ ਚੁੱਕਿਆ। ਸੋ ਪੰਜਾਬ ਦੀ ਮੰਡੀਆਂ ਦੇ ਵਿੱਚ ਅੰਦਾਜ਼ਨ 8 ਲੱਖ ਦੇ ਕਰੀਬ ਕਿਸਾਨ ਜਿਹੜਾ ਉਹ ਆਪਣੀ ਫਸਲ ਲੈ ਕੇ ਆਊਗਾ। ਸੋ ਉਹਦੇ ਲਈ ਅਸੀਂ 1864 ਜਿਹੜੇ ਖਰੀਦ ਕੇਂਦਰ ਨੇ, ਭਾਵ ਮੰਡੀਆਂ ਨੇ, ਉਹ ਬਣਾਈਆਂ ਨੇ। ਸੋ ਇਸ ਤੋਂ ਇਲਾਵਾ 800 ਦੇ ਕਰੀਬ ਸਾਡੇ ਕੋਲ ਆਰਜੀ ਮੰਡੀਆਂ ਦਾ ਪ੍ਰਬੰਧ ਅਸੀਂ ਕੀਤਾ, ਕਿਤੇ ਲੋੜ ਪੈ ਜਾਵੇ ਤਾਂ ਉਹ ਵੀ ਵਰਕਿੰਗ 'ਚ ਲੈ ਕੇ ਆਪਾਂ ਆਉਣੀਆਂ ਨੇ। ਸੋ ਮੋਟੇ ਤੌਰ ਤੇ ਜਿਹੜਾ 2425 ਰੁਪਏ MSP ਹੈ, ਉਹਦੇ ਉੱਤੇ 24 ਘੰਟਿਆਂ ਦੇ ਵਿੱਚ ਵਿੱਚ ਪੰਜਾਬ ਦੇ ਕਿਸਾਨ ਦੀ ਖਰੀਦੀ ਹੋਈ ਫਸਲ ਨੂੰ ਅਸੀਂ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬੜਾ ਸਪਸ਼ਟ ਆਦੇਸ਼ ਹੈ ਕਿ 24 ਘੰਟਿਆਂ ਦੇ ਵਿੱਚ ਵਿੱਚ ਪੇਮੈਂਟ ਪਾਈ ਜਾਵੇ।